ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੱਕਾ ਹੋਣ ਦਾ ਸੁਪਨਾ ਦੇਖ ਰਿਹਾ ਸੈਂਕੜੇ ਪੰਜਾਬੀਆਂ ਨੂੰ ਵੱਡਾ ਝਟਕਾ, ਕੈਨੇਡਾ 'ਚ ਦੋ ਹਜ਼ਾਰ ਅੱਠ ਸੌ ਸਤਵੰਜਾ ਭਾਰਤੀਆਂ ਨੂੰ ਡਿਪੋਰਟ ਕਰਨ ਦੇ ਦਿੱਤੇ ਹੁਕਮ। ਲਿਬਰਲ ਪਾਰਟੀ ਦੀ ਆਗੂ ਬੌਨੀ ਕਰੌਂਬੀ ਵੱਲੋਂ ਅਸਤੀਫਾ ਦੇਣ ਦਾ ਐਲਾਨ, ਉਨਟਾਰੀਓ 'ਚ ਦੋ ਹਜ਼ਾਰ ਵੀਹ ਮਗਰੋਂ ਤੀਜੀ ਵਾਰ ਚੁਣਿਆ ਜਾਵੇਗਾ ਲਿਬਰਲ ਆਗੂ। ਲੰਡਨ ਮਗਰੋਂ ਕੈਨੇਡਾ 'ਚ ਵੀ ਇਮੀਗ੍ਰੇਸ਼ਨ ਵਿਰੁੱਧ ਰੋਸ ਵਿਖਾਵੇ, ਟੋਰਾਂਟੋ 'ਚ ਇਮੀਗ੍ਰੇਸ਼ਨ ਵਿਰੋਧੀ ਅਤੇ ਪੱਖੀ ਰੈਲੀਆਂ ਦੌਰਾਨ ਹਿੰਸਾ। ਪਰੀ ਕਹਾਣੀਆਂ ਤੋਂ ਦੂਰ ਕੈਨੇਡਾ ਦੀ ਹਕੀਕਤ, ਭਾਰਤੀ ਜੋੜੇ ਨੇ ਦੋ ਸਾਲ ਬਾਅਦ ਕੀਤੀ ਵਾਪਸੀ। ਖਾਲਿਸਤਾਨ ਹਮਾਇਤੀ ਹੋਣ ਦਾ ਦਾਅਵਾ ਕਰਦਿਆਂ ਕੈਨੇਡਾ 'ਚ ਪੱਕਾ ਹੋਣ ਦਾ ਸੁਪਨਾ ਦੇਖ ਰਹੇ ਸੈਂਕੜੇ ਪੰਜਾਬੀਆਂ ਨੂੰ ਵੱਡਾ ਝਟਕਾ ਲੱਗਾ, ਜਦੋਂ ਰਿਫਿਊਜੀ ਬੋਰਡ ਨੇ ਉਹਨਾਂ ਦੇ ਅਸਾਈਲਮ ਕਲੇਮ ਰੱਦ ਕਰ ਦਿੱਤੇ ਤੇ ਹੁਣ ਇਹਨਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕੈਨੇਡੀਅਨ ਅਦਾਲਤਾਂ 'ਚ ਦਾਇਰ ਅਪੀਲਾਂ ਵੀ ਕਾਰਗਰ ਸਾਬਤ ਨਹੀਂ ਹੋ ਰਹੀਆਂ ਤੇ ਮੌਜੂਦਾ ਵਰ੍ਹੇ ਦੌਰਾਨ ਸਾਹਮਣੇ ਆਏ ਚੌਂਤੀ ਫੈਸਲਿਆਂ 'ਚੋਂ ਤੀਹ ਨਾ ਪੱਖੀ ਰਹੇ। ਤਾਜ਼ਾ ਫੈਸਲਾ ਪ੍ਰਦੀਪ ਸਿੰਘ ਬਨਾਮ ਲੋਕ ਸੁਰੱਖਿਆ ਮੰਤਰੀ ਮਾਮਲੇ 'ਚ ਆਇਆ ਏ, ਜਿੱਥੇ Deportation ਹੁਕਮਾਂ ਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਸੀ। ਪ੍ਰਦੀਪ ਸਿੰਘ ਨੇ ਖਾਲਿਸਤਾਨ ਹਮਾਇਤੀ ਹੋਣ ਅਤੇ ਭਾਰਤ ਡਿਪੋਰਟ ਕੀਤੇ ਜਾਣ ਤੇ ਜਾਨ ਦਾ ਖਤਰਾ ਹੋਣ ਦਾ ਦਾਅਵਾ ਸਾਬਤ ਕਰਦਿਆਂ ਆਪਣੇ ਮਾਪਿਆਂ ਦੇ ਹਲਫੀਆ ਬਿਆਨ ਅਤੇ ਸੋਸ਼ਲ ਮੀਡੀਆ ਤੇ ਆਧਾਰਿਤ ਸਬੂਤ ਪੇਸ਼ ਕੀਤੇ, ਪਰ ਜੱਜ ਨੇ ਇਹਨਾਂ ਨੂੰ ਮੰਨਣ ਤੋਂ ਨਾਂਹ ਕਰ ਦਿੱਤੀ। ਟੋਰਾਂਟੋ ਸਥਿਤ ਫੈਡਰਲ ਅਦਾਲਤ ਨੇ ਛੇ ਸਤੰਬਰ ਨੂੰ ਸੁਣਾਏ ਫੈਸਲੇ 'ਚ ਕਿਹਾ ਕਿ ਬਿਨੈਕਾਰ ਵੱਲੋਂ ਪੇਸ਼ ਦਸਤਾਵੇਜ਼ਾਂ ਨੂੰ ਧਿਆਨ 'ਚ ਰੱਖਦਿਆਂ Deportation ਤੇ ਰੋਕ ਨਹੀਂ ਲਾਈ ਜਾ ਸਕਦੀ। ਪ੍ਰਦੀਪ ਸਿੰਘ ਪਹਿਲੀ ਵਾਰ ਫਰਵਰੀ ਦੋ ਹਜ਼ਾਰ ਤੇਈ 'ਚ ਸਪਾਊਜ਼ਲ ਵਰਕ ਪਰਮਿਟ ਤੇ ਕੈਨੇਡਾ ਪੁੱਜਾ ਸੀ। ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਰਕ ਪਰਮਿਟ ਖਤਮ ਹੋ ਗਿਆ, ਪਰ ਉਸ ਵੱਲੋਂ ਮਿਆਦ ਵਧਾਉਣ ਦੀ ਅਰਜ਼ੀ ਦਾਇਰ ਨਾ ਕੀਤੀ ਗਈ। ਇਸੇ ਦੌਰਾਨ ਸੋਲਾਂ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਅਸਾਈਲਮ ਕਲੇਮ ਕਰ ਦਿੱਤਾ ਗਿਆ। ਟੋਰਾਂਟੋ ਦੀ ਇਸੇ ਅਦਾਲਤ ਵੱਲੋਂ ਇੱਕ ਹੋਰ ਪੰਜਾਬੀ ਨੌਜਵਾਨ ਜਗਜੀਤ ਸਿੰਘ ਨੂੰ ਡਿਪੋਰਟ ਕਰਨ ਦੇ ਹੁਕਮ ਤੇ ਰੋਕ ਲਾ ਦਿੱਤੀ ਗਈ, ਜੋ ਵਿਜ਼ਟਰ ਵੀਜ਼ਾ ਤੇ ਕੈਨੇਡਾ ਪੁੱਜਾ ਸੀ, ਪਰ ਬਾਅਦ 'ਚ ਪਨਾਹ ਦਾ ਦਾਅਵਾ ਪੇਸ਼ ਕਰ ਦਿੱਤਾ। ਇਸੇ ਦੌਰਾਨ ਉਸ ਨੇ ਕੈਨੇਡੀਅਨ ਸਿਟੀਜ਼ਨ ਨਾਲ ਵਿਆਹ ਕਰਵਾ ਲਿਆ, ਪਰ ਪੀਆਰ ਮਿਲਣ ਤੋਂ ਪਹਿਲਾਂ ਹੀ ਉਸ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਸਨ। ਮੀਡੀਆ ਰਿਪੋਰਟ ਮੁਤਾਬਕ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਵੱਲੋਂ ਭਾਰਤੀ ਨਾਗਰਿਕਾਂ ਨਾਲ ਸੰਬੰਧਿਤ ਤਕਰੀਬਨ ਦਸ ਹਜ਼ਾਰ ਅਸਾਈਲਮ ਕਲੇਮਜ਼ ਬਾਰੇ ਮੌਜੂਦਾ ਵਰ੍ਹੇ ਦੌਰਾਨ ਵਿਚਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਹਜ਼ਾਰ ਪੱਚੀ ਪ੍ਰਵਾਨ ਹੋ ਗਏ, ਜਦਕਿ ਇੱਕ ਹਜ਼ਾਰ ਸਤਾਈ ਰੱਦ ਕਰ ਦਿੱਤੇ ਗਏ। ਚਾਰ ਸੌ ਤਰਿਆਨਵੇਂ ਜਣਿਆਂ ਨੇ ਪਨਾਹ ਦੇ ਦਾਅਵੇ ਵਾਪਸ ਲੈ ਲਏ, ਜਦਕਿ ਦੋ ਹਜ਼ਾਰ ਅੱਠ ਸੌ ਸਤਵੰਜਾ ਭਾਰਤੀਆਂ ਨੂੰ ਡਿਪੋਰਟ ਕਰਨ ਦਾ ਹੁਕਮ ਦਿੱਤਾ ਗਿਆ।
ਓਨਟਾਰੀਓ 'ਚ ਲਿਬਰਲ ਪਾਰਟੀ ਦੀ ਆਗੂ ਬੌਨੀ ਕਰੌਂਬੀ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ ਅਤੇ ਪੰਜ ਸਾਲ 'ਚ ਤੀਜੀ ਲੀਡਰਸ਼ਿਪ ਦੌੜ ਦਾ ਰਾਹ ਪੱਧਰਾ ਹੋ ਗਿਆ ਹੈ। ਦੋ ਹਜ਼ਾਰ ਤੇਈ 'ਚ ਲਿਬਰਲ ਆਗੂ ਦਾ ਅਹੁਦਾ ਹਾਸਲ ਕਰਨ ਵਾਲੀ ਮਿਸੀਸਾਗਾ ਦੀ ਸਾਬਕਾ ਮੇਅਰ ਨੇ ਕਿਹਾ ਕਿ ਪਾਰਟੀ ਹਿੱਤ 'ਚ ਇਹੋ ਬਿਹਤਰ ਫੈਸਲਾ ਹੋਵੇਗਾ ਕਿ ਲੀਡਰਸ਼ਿਪ ਦੌੜ ਵੱਲ ਕਦਮ ਵਧਾ ਦਿੱਤੇ ਜਾਣ। ਹੈਰਾਨੀ ਇਸ ਗੱਲ ਦੀ ਹੈ ਕਿ ਪਾਰਟੀ ਦੀ ਸਾਲਾਨਾ ਜਨਰਲ ਮੀਟਿੰਗ ਦੌਰਾਨ ਸਤਵੰਜਾ ਫੀਸਦ ਡੈਲੀਗੇਟਸ ਨੇ ਨਵੀਂ ਲੀਡਰਸ਼ਿਪ ਦੌੜ ਨਾ ਕਰਵਾਉਣ ਦੀ ਹਮਾਇਤ ਕੀਤੀ। ਲਿਬਰਲ ਪਾਰਟੀ ਦਾ ਸੰਵਿਧਾਨ ਕਹਿੰਦਾ ਹੈ ਕਿ ਪੰਜਾਹ ਫੀਸਦ ਤੋਂ ਵੱਧ ਡੈਲੀਗੇਟਸ ਹਮਾਇਤ ਕਰਨ ਤਾਂ ਆਗੂ ਵਾਸਤੇ ਅਹੁਦਾ ਛੱਡਣਾ ਲਾਜ਼ਮੀ ਨਹੀਂ, ਪਰ ਕੁਝ ਪਾਰਟੀ ਮੈਂਬਰ ਲਗਾਤਾਰ ਉਹਨਾਂ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ। ਬੌਨੀ ਕਰੌਂਬੀ ਨੇ ਮੁੱਢਲੇ ਤੌਰ ਤੇ ਕਿਹਾ ਸੀ ਕਿ ਉਹ ਅਹੁਦਾ ਨਹੀਂ ਛੱਡਣਗੇ ਕਿਉਂਕਿ ਇਸ ਵੇਲੇ ਲੀਡਰਸ਼ਿਪ ਦੌੜ ਪਾਰਟੀ ਨੂੰ ਫਾਇਦੇ ਦੀ ਬਜਾਏ ਨੁਕਸਾਨ ਕਰੇਗੀ, ਪਰ ਕੁਝ ਘੰਟੇ ਬਾਅਦ ਹੀ ਉਹਨਾਂ ਨੇ ਫੈਸਲਾ ਬਦਲ ਦਿੱਤਾ। ਬੌਨੀ ਕਰੌਂਬੀ ਨੇ ਅਸਤੀਫੇ ਦਾ ਐਲਾਨ ਕੀਤਾ ਤਾਂ ਪਹਿਲੀ ਟਿੱਪਣੀ ਪ੍ਰੀਮੀਅਰ ਡੱਗ ਫੋਰਡ ਵਜੋਂ ਆਈ, ਜਿਨ੍ਹਾਂ ਨੇ ਬਤੌਰ ਐਮਪੀ ਮਿਸੀਸਾਗਾ ਦੀ ਮੇਅਰ ਅਤੇ ਲਿਬਰਲ ਪਾਰਟੀ ਦੀ ਆਗੂ ਵਜੋਂ ਸੇਵਾਵਾਂ ਨਿਭਾਉਣ ਤੇ ਬੌਨੀ ਕਰੌਂਬੀ ਦਾ ਸ਼ੁਕਰੀਆ ਅਦਾ ਕੀਤਾ। ਡੱਗ ਫੋਰਡ ਨੇ ਕਿਹਾ ਕਿ ਸਿਆਸਤ 'ਚ ਅਕਸਰ ਹੀ ਨਿੱਜੀ ਕੁਰਬਾਨੀ ਕਰਨੀ ਪੈਂਦੀ ਹੈ। ਉਮੀਦ ਕਰਦੇ ਹਾਂ ਕਿ ਬੌਨੀ ਕਰੌਂਬੀ ਦੀ ਜ਼ਿੰਦਗੀ ਦਾ ਅਗਲਾ ਅਧਿਆਇ ਬਿਹਤਰ ਹੋਵੇਗਾ। ਦੱਸ ਦਈਏ ਕਿ ਫਰਵਰੀ 'ਚ ਹੋਈਆਂ ਓਨਟਾਰੀਓ ਵਿਧਾਨ ਸਭਾ ਚੋਣਾਂ ਮਗਰੋਂ ਲਿਬਰਲ ਪਾਰਟੀ ਦੀ ਪਹਿਲੀ ਸਾਲਾਨਾ ਜਨਰਲ ਮੀਟਿੰਗ 'ਚ ਹੀ ਤੂਫਾਨ ਆ ਗਿਆ। ਭਾਵੇਂ ਚੋਣਾਂ 'ਚ ਪਾਰਟੀ ਦੀਆਂ ਸੀਟਾਂ ਨੌਂ ਤੋਂ ਵੱਧ ਕੇ ਚੌਦਾਂ ਹੋ ਗਈਆਂ, ਪਰ ਮੁੱਖ ਵਿਰੋਧੀ ਧਿਰ ਦਾ ਦਰਜਾ ਹਾਸਲ ਕਰਨ 'ਚ ਸਫਲ ਨਾ ਹੋ ਸਕੀ ਅਤੇ ਬੌਨੀ ਕਰੌਂਬੀ ਚੋਣ ਜਿੱਤਣ 'ਚ ਅਸਫਲ ਰਹੇ। ਲੀਡਰਸ਼ਿਪ ਦੌੜ ਦੀ ਜ਼ੋਰਦਾਰ ਵਕਾਲਤ ਕਰਨ ਵਾਲਿਆਂ 'ਚੋਂ ਇੱਕ ਨੋਆ ਪਾਰਕਰ ਨੇ ਕਿਹਾ ਕਿ ਬੌਨੀ ਕਰੌਂਬੀ ਨੇ ਪਾਰਟੀ ਵਾਸਤੇ ਬਹੁਤ ਕੁਝ ਕੀਤਾ, ਪਰ ਹੁਣ ਨਵੇਂ ਆਗੂ ਦੀ ਜ਼ਰੂਰਤ ਹੈ। ਪਾਰਟੀ ਦੀ ਕਾਰਜਕਾਰੀ ਕੌਂਸਲ 'ਚ ਚੁਣੇ ਗਏ ਨੋਆ ਪਾਰਕਰ ਦਾ ਕਹਿਣਾ ਸੀ ਕਿ ਸੂਬਾ ਲਗਾਤਾਰ ਨਿਘਾਰ ਵੱਲ ਜਾ ਰਿਹਾ ਹੈ ਤੇ ਡੱਗ ਫੋਰਡ ਨੂੰ ਹਰਾਉਣ ਦੇ ਸਮਰੱਥ ਆਗੂ ਸਾਹਮਣੇ ਆਉਣਾ ਚਾਹੀਦਾ ਹੈ। ਇਸੇ ਦੌਰਾਨ ਓਨਟਾਰੀਓ 'ਚ ਲਿਬਰਲ ਪਾਰਟੀ ਦੀ ਪ੍ਰੈਜ਼ੀਡੈਂਟ ਕੈਥਰੀਨ ਮਗੈਰੀ ਨੇ ਕਿਹਾ ਕਿ ਬੌਨੀ ਕਰੌਂਬੀ ਦੀ ਅਗਵਾਈ ਹੇਠ ਹੀ ਪਾਰਟੀ ਨੂੰ ਵਿਧਾਨ ਸਭਾ 'ਚ ਧਿਰ ਦਾ ਦਰਜਾ ਮਿਲਿਆ ਏ। ਬੌਨੀ ਕਰੌਂਬੀ ਵੱਲੋਂ ਪਾਰਟੀ ਲਈ ਕੀਤੇ ਕੰਮਾਂ ਤੇ ਅਸੀਂ ਸਾਰੇ ਉਹਨਾਂ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਉਹਨਾਂ ਅੱਗੇ ਕਿਹਾ ਕਿ ਨਵੇਂ ਸਿਰੇ ਤੋਂ ਲੀਡਰਸ਼ਿਪ ਦੌੜ ਦੇ ਵੇਰਵਿਆਂ ਦਾ ਐਲਾਨ ਜਲਦ ਕਰ ਦਿੱਤਾ ਜਾਵੇਗਾ। ਟੋਰਾਂਟੋ ਦੇ ਕ੍ਰਿਸਟੀ ਪਿਟਸ ਪਾਰਕ 'ਚ ਇਮੀਗ੍ਰੇਸ਼ਨ ਨੂੰ ਲੈ ਕੇ ਹੋਏ ਦੋਹਰੇ ਪ੍ਰਦਰਸ਼ਨਾਂ ਦੌਰਾਨ ਤਣਾਅ ਵੱਧ ਗਿਆ, ਜਿਸ ਕਾਰਨ ਪੁਲਿਸ ਨੂੰ ਦਖਲ ਦੇਣਾ ਪਿਆ। ਇਸ ਦੌਰਾਨ ਦਸ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ ਇਹ ਗ੍ਰਿਫਤਾਰੀਆਂ ਰੈਲੀਆਂ ਦੌਰਾਨ ਹੋਈ ਹਿੰਸਾ ਨਾਲ ਸੰਬੰਧਿਤ ਨੇ। ਪਹਿਲੀ ਰੈਲੀ, ਜਿਸ ਨੂੰ ਕੈਨੇਡਾ ਫਰਸਟ ਪੈਟਰੀਅਟ ਰੈਲੀ ਦਾ ਨਾਮ ਦਿੱਤਾ ਗਿਆ, ਤੇ ਪ੍ਰਬੰਧਕਾਂ ਨੇ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਦਾ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਲੱਖਾਂ ਲੋਕਾਂ ਕਾਰਨ ਕੈਨੇਡਾ ਦੇ ਸਰੋਤਾਂ ਤੇ ਦਬਾਅ ਪੈ ਰਿਹਾ ਹੈ। ਪ੍ਰਬੰਧਕ ਜੋ ਅਨਿਦਰਾਜ ਨੇ ਕਿਹਾ ਕਿ ਉਹਨਾਂ ਦਾ ਮਕਸਦ ਕੈਨੇਡੀਅਨਜ਼ ਨੂੰ ਪਹਿਲ ਦੇਣਾ ਹੈ। ਇਸ ਦੇ ਜਵਾਬ 'ਚ ਸੈਂਕੜੇ ਹੋਰ ਲੋਕਾਂ ਨੇ ਪ੍ਰਵਾਸੀ ਭਾਈਚਾਰਿਆਂ ਦੇ ਸਮਰਥਨ 'ਚ ਇੱਕ ਜਵਾਬੀ ਰੈਲੀ ਕੱਢੀ। ਉਹਨਾਂ ਨੇ ਕਿਹਾ ਕਿ ਕ੍ਰਿਸਟੀ ਪਿਟਸ ਪਾਰਕ ਦਾ ਫਾਸ਼ੀਵਾਦ ਵਿਰੋਧੀ ਇਤਿਹਾਸ ਰਿਹਾ ਹੈ ਤੇ ਇਹ ਪਾਰਕ ਹਮੇਸ਼ਾ ਪ੍ਰਵਾਸੀਆਂ ਅਤੇ ਹੋਰ ਕਮਜ਼ੋਰ ਭਾਈਚਾਰਿਆਂ ਲਈ ਇੱਕ ਮਹੱਤਵਪੂਰਨ ਸਥਾਨ ਰਹੇਗਾ।
ਵਰਕਰਜ਼ ਐਕਸ਼ਨ ਸੈਂਟਰ ਦੀ ਡੀਨਾ ਲਾਰਡ ਨੇ ਇਮੀਗ੍ਰੇਸ਼ਨ ਵਿਰੋਧੀ ਕਾਰਕੁਨਾਂ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਉਹ ਆਰਥਿਕ ਸਮੱਸਿਆਵਾਂ ਲਈ ਗਲਤ ਤਰੀਕੇ ਨਾਲ ਪ੍ਰਵਾਸੀਆਂ ਨੂੰ ਦੋਸ਼ੀ ਠਹਿਰਾ ਰਹੇ ਨੇ, ਜਦੋਂ ਕਿ ਇਹ ਅਸਲ 'ਚ ਪ੍ਰਵਾਸੀਆਂ ਦੀ ਗਲਤੀ ਨਹੀਂ ਹੈ। ਟੋਰਾਂਟੋ ਸਿਟੀ ਕੌਂਸਲਰ ਡਾਇਨ ਸੈਕਸੇ ਨੇ ਵੀ ਇਮੀਗ੍ਰੇਸ਼ਨ ਵਿਰੋਧੀ ਰੈਲੀ ਦੀ ਸਖਤ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਅਜਿਹੇ ਸਮਾਗਮ ਕੈਨੇਡਾ ਦੀਆਂ ਕਦਰਾਂ ਕੀਮਤਾਂ ਨੂੰ ਨਹੀਂ ਦਰਸਾਉਂਦੇ, ਸਗੋਂ ਇਹ ਡਰ ਅਤੇ ਵੰਡ ਫੈਲਾਉਣ ਦੀ ਕੋਸ਼ਿਸ਼ 'ਚ ਨੇ। ਪ੍ਰਦਰਸ਼ਨ ਦੌਰਾਨ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਪੁਲਿਸ ਨੇ ਬਲੂਰ ਸਟਰੀਟ ਵੈਸਟ ਦੇ ਕੁਝ ਹਿੱਸਿਆਂ ਨੂੰ ਕਈ ਘੰਟਿਆਂ ਲਈ ਬੰਦ ਕਰ ਦਿੱਤਾ ਸੀ। ਪ੍ਰਦਰਸ਼ਨਕਾਰੀਆਂ ਦੇ ਚਲੇ ਜਾਣ ਤੋਂ ਬਾਅਦ ਹੀ ਸੜਕਾਂ ਨੂੰ ਦੁਬਾਰਾ ਖੋਲ੍ਹਿਆ ਗਿਆ। ਪੁਲਿਸ ਨੇ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਬਾਰੇ ਹੋਰ ਜਾਣਕਾਰੀ ਜਲਦ ਹੀ ਜਾਰੀ ਕੀਤੀ ਜਾਵੇਗੀ। ਪੰਜਾਬ 'ਚ ਅਕਸਰ ਕੈਨੇਡਾ ਪਹੁੰਚਣ ਨੂੰ ਹੀ ਸਫਲਤਾ ਦੀ ਗਰੰਟੀ ਮੰਨ ਲਿਆ ਜਾਂਦਾ ਹੈ, ਪਰ ਹਕੀਕਤ ਇਸ ਤੋਂ ਕੋਹਾਂ ਦੂਰ ਹੈ। ਬੈਂਗਲੁਰੂ ਦੇ ਇੱਕ ਟੈਕਨੀਸ਼ੀਅਨ ਅਤੇ ਉਸ ਦੀ ਪਤਨੀ ਮੁਤਾਬਕ ਕੈਨੇਡਾ ਦੀ ਹਰ ਕਹਾਣੀ ਪਰੀ ਕਹਾਣੀ ਨਹੀਂ ਹੁੰਦੀ। ਹੁਣ ਇਸ ਜੋੜੇ ਨੇ ਦੋ ਸਾਲ ਕੈਨੇਡਾ 'ਚ ਰਹਿਣ ਤੋਂ ਬਾਅਦ ਭਾਰਤ ਵਾਪਸੀ ਕਰ ਲਈ ਹੈ। ਜਦੋਂ ਬੈਂਗਲੁਰੂ ਦਾ ਟੈਕ ਪ੍ਰੋਫੈਸ਼ਨਲ ਗੌਤਮ ਮੈਨਨ ਦੋ ਸਾਲ ਪਹਿਲਾਂ ਆਪਣੀ ਪਤਨੀ ਨਾਲ ਕੈਨੇਡਾ ਗਿਆ ਸੀ, ਤਾਂ ਉਸ ਨੇ ਸੋਚਿਆ ਸੀ ਕਿ ਉਹ ਤੇਜ਼ੀ ਨਾਲ ਕਰੀਅਰ 'ਚ ਵਾਧਾ ਤੇ ਬਿਹਤਰੀਨ ਜੀਵਨ ਪੱਧਰ ਲਈ ਇੱਕ ਕਦਮ ਚੁੱਕ ਰਿਹਾ ਹੈ, ਪਰ ਉਸਨੇ ਪਾਇਆ ਕਿ ਵਿਦੇਸ਼ ਦੀ ਅਸਲੀਅਤ ਉਸ ਦੇ ਸੁਪਨੇ ਤੋਂ ਬਿਲਕੁਲ ਵੱਖਰੀ ਸੀ, ਜੋ ਇਮੀਗ੍ਰੇਸ਼ਨ ਸਲਾਹਕਾਰ ਅਕਸਰ ਦੱਸਦੇ ਨੇ। ਲਿੰਕਡਇਨ ਤੇ ਇੱਕ ਖੁੱਲ੍ਹੇ ਪੋਸਟ 'ਚ ਮੈਨਨ ਨੇ ਆਪਣੇ ਪਰਿਵਾਰ ਦੀ ਯਾਤਰਾ ਬਾਰੇ ਦੱਸਿਆ, ਜੋ ਉਮੀਦ ਨਾਲ ਸ਼ੁਰੂ ਹੋਈ ਸੀ ਪਰ ਭਾਰਤ ਵਾਪਸ ਆਉਣ ਦੇ ਹਿੰਮਤੀ ਫੈਸਲੇ ਨਾਲ ਖਤਮ ਹੋਈ। ਮੈਨਨ ਨੇ ਲਿਖਿਆ ਕਿ ਅਸੀਂ ਕੈਨੇਡਾ ਚਲੇ ਗਏ ਸੀ, ਪਰ ਦੋ ਸਾਲ ਬਾਅਦ ਹੀ ਅਸੀਂ ਵਾਪਸ ਆ ਗਏ। ਵਿਦੇਸ਼ ਜਾਣ ਤੋਂ ਪਹਿਲਾਂ ਉਹ ਇੱਕ ਪ੍ਰਮੁੱਖ ਫਿਨਟੈਕ ਕੰਪਨੀ 'ਚ ਕੰਮ ਕਰਦਾ ਸੀ, ਜਦੋਂ ਕਿ ਉਸ ਦੀ ਪਤਨੀ ਬਿਗ ਫੋਰ ਕੰਸਲਟਿੰਗ ਫਰਮ 'ਚ ਕੰਮ ਕਰਦੀ ਸੀ। ਕੈਨੇਡਾ 'ਚ ਉਹਨਾਂ ਨੇ ਅੱਗੇ ਦੀ ਪੜ੍ਹਾਈ ਕੀਤੀ, ਪਾਰਟ ਟਾਈਮ ਨੌਕਰੀਆਂ ਕੀਤੀਆਂ ਤੇ ਜਲਦੀ ਹੀ ਦੋਸਤਾਂ ਦਾ ਇੱਕ ਨੈਟਵਰਕ ਬਣਾ ਲਿਆ ਸੀ, ਜੋ ਉਹਨਾਂ ਦੇ ਪਰਿਵਾਰ ਵਰਗੇ ਬਣ ਗਏ। ਉਸ ਦੀ ਪਤਨੀ ਨੂੰ ਤਾਂ ਇੱਕ ਵੱਡੇ ਬੈਂਕ 'ਚ ਇੱਕ ਸੀਨੀਅਰ ਪੋਜੀਸ਼ਨ ਵੀ ਮਿਲ ਗਈ। ਬਾਹਰੋਂ ਇਹ ਲੱਗਦਾ ਸੀ ਕਿ ਉਹ ਤਰੱਕੀ ਕਰ ਰਹੇ ਸਨ, ਪਰ ਅੰਦਰੋਂ ਮੈਨਨ ਰਾਤ ਨੂੰ ਟੈਕਸੀ ਚਲਾਉਂਦਾ ਸੀ ਤਾਂ ਜੋ ਖਰਚੇ ਪੂਰੇ ਕੀਤੇ ਜਾ ਸਕਣ ਤੇ ਜੋੜਾ ਇੱਕ ਤਨਖਾਹ ਤੋਂ ਦੂਜੀ ਤਨਖਾਹ ਤੱਕ ਗੁਜ਼ਾਰਾ ਕਰ ਰਿਹਾ ਸੀ। ਵੱਧਦੇ ਆਰਥਿਕ ਤੇ ਮਾਨਸਿਕ ਤਣਾਅ ਨੇ ਉਸ ਦੀ ਪਤਨੀ ਦੀ ਸਿਹਤ ਤੇ ਅਸਰ ਪਾਉਣਾ ਸ਼ੁਰੂ ਕਰ ਦਿੱਤਾ ਸੀ। ਮੈਨਨ ਨੇ ਕਿਹਾ ਕਿ ਮੈਨੂੰ ਲੱਗਿਆ ਕਿ ਮੈਂ ਉਸ ਨੂੰ ਉਹ ਜ਼ਿੰਦਗੀ ਨਹੀਂ ਦੇ ਰਿਹਾ ਸੀ ਜਿਸ ਦੀ ਉਹ ਹੱਕਦਾਰ ਸੀ। ਮੈਂ ਆਪਣੇ ਆਪ ਨੂੰ ਇੱਕ ਹਾਰਿਆ ਹੋਇਆ ਵਿਅਕਤੀ ਕਹਿੰਦਾ ਸੀ। ਉਸ ਨੇ ਕਦੀ ਵੀ ਅਜਿਹਾ ਨਹੀਂ ਕਿਹਾ। ਉਸ ਦੇ ਸ਼ਬਦ ਸਨ, ਅਸੀਂ ਹਾਰ ਨਹੀਂ ਰਹੇ, ਅਸੀਂ ਬਸ ਇੱਕ ਕਦਮ ਪਿੱਛੇ ਜਾ ਰਹੇ ਹਾਂ, ਸ਼ਾਇਦ ਇਹ ਇੱਕ ਕਦਮ ਅੱਗੇ ਵੀ ਹੋਵੇ। ਮੈਨਨ ਨੇ ਮਾਈਗ੍ਰੇਸ਼ਨ ਬਾਰੇ ਇੱਕ ਕੌੜੀ ਸੱਚਾਈ ਵੀ ਉਜਾਗਰ ਕੀਤੀ ਕਿ ਪੱਕੀ ਰਿਹਾਇਸ਼, ਜਿਸ ਨੂੰ ਕੈਨੇਡਾ ਦੀ ਪੀਆਰ ਕਹਿੰਦੇ ਨੇ, ਖੁਸ਼ੀ ਜਾਂ ਸਥਿਰਤਾ ਦੀ ਗਰੰਟੀ ਨਹੀਂ ਹੈ। ਇਮੀਗ੍ਰੇਸ਼ਨ ਸਲਾਹਕਾਰ ਪੀਆਰ ਨੂੰ ਸਫਲਤਾ ਦੀ ਗਰੰਟੀ ਵਜੋਂ ਪ੍ਰਚਾਰਿਤ ਕਰਦੇ ਨੇ, ਪਰ ਅਸਲੀਅਤ ਇਹ ਹੈ ਕਿ ਇੱਕ ਪੀਆਰ ਕਾਰਡ ਮਾਨਸਿਕ ਸ਼ਾਂਤੀ, ਸਥਿਰ ਆਮਦਨ ਜਾਂ ਬਿਹਤਰ ਜੀਵਨ ਸ਼ੈਲੀ ਦੀ ਗਰੰਟੀ ਨਹੀਂ ਦਿੰਦਾ।
ਇਸ ਅਹਿਸਾਸ ਨੇ ਜੋੜੇ ਨੂੰ ਆਪਣੇ ਫੈਸਲਿਆਂ ਤੇ ਮੁੜ ਵਿਚਾਰ ਕਰਨ ਲਈ ਮਜਬੂਰ ਕੀਤਾ। ਮੈਨਨ ਨੇ ਕਿਹਾ ਕਿ ਸਿਰਫ ਜਿਉਂਦੇ ਰਹਿਣਾ ਜ਼ਿੰਦਗੀ ਜਿਊਣ ਦੇ ਬਰਾਬਰ ਨਹੀਂ ਹੈ। ਸ਼ੁਰੂ 'ਚ ਸਿਰਫ ਦੋ ਸਾਲ ਬਾਅਦ ਵਾਪਸ ਆਉਣਾ ਇੱਕ ਅਸਫਲਤਾ ਵਰਗਾ ਲੱਗਿਆ, ਪਰ ਇਸ ਤਜਰਬੇ ਨੇ ਉਹਨਾਂ ਨੂੰ ਸਪਸ਼ਟਤਾ ਅਤੇ ਸਹਿਣਸ਼ੀਲਤਾ ਵੀ ਦਿੱਤੀ। ਉਸਨੇ ਸੋਚਿਆ ਕਿ ਹਿੰਮਤ ਸਿਰਫ ਜਾਣ 'ਚ ਨਹੀਂ, ਬਲਕਿ ਇਹ ਜਾਣਨ 'ਚ ਵੀ ਹੈ ਕਿ ਕਦੋਂ ਵਾਪਸ ਆਉਣਾ ਹੈ। ਅੱਜ ਹਾਲਾਂਕਿ ਨਾ ਤਾਂ ਮੈਨਨ ਤੇ ਨਾ ਹੀ ਉਸ ਦੀ ਪਤਨੀ ਕੋਲ ਅਜੇ ਤੱਕ ਕੋਈ ਸਥਿਰ ਨੌਕਰੀ ਹੈ, ਉਹ ਕਹਿੰਦੇ ਨੇ ਕਿ ਉਹਨਾਂ ਕੋਲ ਕੁਝ ਹੋਰ ਵੀ ਕੀਮਤੀ ਹੈ, ਸੋਚਣ ਦਾ ਨਜ਼ਰੀਆ। ਉਸ ਨੇ ਸਿੱਟਾ ਕੱਢਿਆ ਕਿ ਇਸ ਯਾਤਰਾ ਨੇ ਸਾਨੂੰ ਤੋੜਿਆ ਨਹੀਂ, ਬਲਕਿ ਸਾਨੂੰ ਹੋਰ ਸਖਤ, ਜ਼ਿਆਦਾ ਅਨੁਕੂਲ ਤੇ ਜ਼ਿਆਦਾ ਦ੍ਰਿੜ ਬਣਾਇਆ ਹੈ। ਮੈਂ ਇਹਨਾਂ ਸਿੱਖਿਆਵਾਂ ਨੂੰ ਇਸ ਵਿਸ਼ਵਾਸ ਨਾਲ ਅੱਗੇ ਲੈ ਕੇ ਜਾਵਾਂਗਾ ਕਿ ਮੈਂ ਭਾਰਤ ਜਾਂ ਜਿੱਥੇ ਵੀ ਮੌਕਾ ਮੈਨੂੰ ਮਿਲ ਕੇ ਲੈ ਜਾਵੇ, ਉੱਥੇ ਚੁਣੌਤੀਪੂਰਨ ਬਾਜ਼ਾਰਾਂ 'ਚ ਵੀ ਤਰੱਕੀ ਕਰ ਸਕਦਾ ਹਾਂ। ਕੈਨੇਡੀਅਨ ਕਨੋਲਾ ਤੇ ਚੀਨ ਦੀ ਤਾਜ਼ਾ ਟੈਰਿਫ ਕਾਰਨ ਕਨੋਲਾ ਉਤਪਾਦਕ ਕਿਸਾਨ ਕਾਫੀ ਅਨਿਸ਼ਚਿਤਤਾ ਨਾਲ ਵਾਢੀ ਦੇ ਮੌਸਮ 'ਚ ਦਾਖਲ ਹੋ ਰਹੇ ਨੇ। ਚੀਨ, ਜਿਸ ਨੇ ਪਿਛਲੇ ਮਹੀਨੇ ਕੈਨੇਡੀਅਨ ਕਨੋਲਾ ਬੀਜ ਤੇ ਪਚੱਤਰ ਦਸ਼ਮਲਵ ਅੱਠ ਫੀਸਦ ਦੀ ਡਿਊਟੀ ਲਗਾਈ ਸੀ, ਕੈਨੇਡਾ ਦਾ ਸਭ ਤੋਂ ਵੱਡਾ ਕਨੋਲਾ ਬੀਜ ਆਯਾਤਕ ਹੈ। ਕਨੋਲਾ ਬੀਜ ਤੇ ਇਸ ਟੈਰਿਫ ਦੇ ਨਾਲ-ਨਾਲ ਚੀਨ ਦੁਆਰਾ ਮਾਰਚ 'ਚ ਕੈਨੇਡੀਅਨ ਕਨੋਲਾ ਤੇਲ ਅਤੇ ਕਨੋਲਾ ਮੀਲ ਤੇ ਲਗਾਏ ਗਏ ਸੌ ਫੀਸਦ ਟੈਰਿਫ ਕਾਰਨ ਪੱਛਮੀ ਕੈਨੇਡਾ ਦੇ ਉਤਪਾਦਕਾਂ 'ਚ ਬਹੁਤ ਚਿੰਤਾ ਹੈ। ਅਲਬਰਟਾ ਕਨੋਲਾ ਪ੍ਰੋਡਿਊਸਰ ਕਮਿਸ਼ਨ ਅਨੁਸਾਰ ਸੂਬੇ 'ਚ ਚੌਦਾਂ ਹਜ਼ਾਰ ਕਨੋਲਾ ਕਿਸਾਨ ਨੇ, ਜੋ ਛੇ ਦਸ਼ਮਲਵ ਛੇ ਮਿਲੀਅਨ ਏਕੜ ਜ਼ਮੀਨ ਤੇ ਤੇਲ ਬੀਜ ਫਸਲ ਉਗਾਉਂਦੇ ਨੇ, ਜਿਸ ਨਾਲ ਇੱਕ ਲਾਹੇਵੰਦ ਉਦਯੋਗ ਬਣਦਾ ਹੈ ਜੋ ਚਾਲੀ ਹਜ਼ਾਰ ਤੋਂ ਵੱਧ ਅਲਬਰਟਾ ਨਿਵਾਸੀਆਂ ਨੂੰ ਰੁਜ਼ਗਾਰ ਦਿੰਦਾ ਹੈ। ਅਲਬਰਟਾ ਕਨੋਲਾ ਦੀ ਡਾਇਰੈਕਟਰ ਅਤੇ ਕਿਸਾਨ ਕ੍ਰਿਸਟੀਨ ਮੈਕਕੀ ਨੇ ਕਿਹਾ ਕਿ ਉਹ ਨਵੇਂ ਟੈਰਿਫ ਕਾਰਨ ਬਹੁਤ ਜ਼ਿਆਦਾ ਘਬਰਾਹਟ ਤੇ ਨਿਰਾਸ਼ਾ ਮਹਿਸੂਸ ਕਰ ਰਹੀ ਹੈ। ਮੈਕਕੀ ਨੇ ਕਿਹਾ ਕਿ ਬਹੁਤ ਜ਼ਿਆਦਾ ਅਨਿਸ਼ਚਿਤਤਾ ਹੈ। ਚੀਨ ਨੂੰ ਨਿਰਯਾਤ ਕਰਨਾ ਕੈਨੇਡੀਅਨ ਕਨੋਲਾ ਉਦਯੋਗ ਲਈ ਬਹੁਤ ਜ਼ਰੂਰੀ ਹੈ। ਕਿਸਾਨ ਬਹੁਤ ਕੁਝ ਨਹੀਂ ਕਰ ਸਕਦੇ। ਅਗਲੇ ਸਾਲ ਲਈ ਸਾਡੀਆਂ ਯੋਜਨਾਵਾਂ ਆਮ ਤੌਰ ਤੇ ਹੁਣ ਤੱਕ ਤਿਆਰ ਹੋ ਜਾਂਦੀਆਂ ਨੇ। ਅਸੀਂ ਰੋਟੇਸ਼ਨ ਦੇ ਆਧਾਰ ਤੇ ਆਪਣੀਆਂ ਫਸਲਾਂ ਉਗਾਉਂਦੇ ਹਾਂ ਤੇ ਬਦਲਾਅ ਕਰਨਾ ਆਸਾਨ ਨਹੀਂ ਹੈ। ਸਮੱਸਿਆ ਦਾ ਇੱਕ ਹਿੱਸਾ ਇਹ ਹੈ ਕਿ ਚੀਨ ਨਾਲ ਵਪਾਰਕ ਸਥਿਤੀ ਬਾਰੇ ਅਨਿਸ਼ਚਿਤਤਾ ਨੇ ਉਤਪਾਦਕਾਂ ਨੂੰ ਇਸ ਬਾਰੇ ਚਿੰਤਾ 'ਚ ਪਾ ਦਿੱਤਾ ਹੈ ਕਿ ਉਹ ਅਗਲੇ ਸਾਲ ਕੀ ਉਗਾਉਣਗੇ ਤੇ ਉਹ ਕਿਸ ਨੂੰ ਵੇਚਣਗੇ। ਮੈਕਕੀ ਨੇ ਕਿਹਾ ਕਿ ਸਾਨੂੰ ਇਹਨਾਂ ਟੈਰਿਫਸ ਦੇ ਜਵਾਬ 'ਚ ਵਿੱਤੀ ਸਹਾਇਤਾ ਲਈ ਇੱਕ ਜ਼ੁਬਾਨੀ ਵਚਨਬੱਧਤਾ ਦੀ ਲੋੜ ਹੈ। ਕੈਨੇਡੀਅਨ ਕਨੋਲਾ ਗਰੋਅਰਜ਼ ਐਸੋਸੀਏਸ਼ਨ ਦੇ ਚੇਅਰ ਆਂਦਰੇ ਹਾਰਪ ਨੇ ਕਿਹਾ ਕਿ ਅਸੀਂ ਇਸ ਸਮੇਂ ਚੰਗੀ ਸਥਿਤੀ 'ਚ ਨਹੀਂ ਹਾਂ। ਸਾਨੂੰ ਪਹਿਲਾਂ ਹੀ ਇੱਕ ਵੱਡਾ ਝਟਕਾ ਲੱਗ ਚੁੱਕਾ ਹੈ। ਉੱਤਰੀ ਅਲਬਰਟਾ 'ਚ ਕਨੋਲਾ ਅਤੇ ਜੌਂ ਉਗਾਉਣ ਵਾਲੇ ਹਾਰਪ ਨੇ ਕਿਹਾ ਕਿ ਤਾਜ਼ਾ ਟੈਰਿਫ ਲਾਗੂ ਹੋਣ ਤੋਂ ਬਾਅਦ ਕੈਨੇਡਾ ਦੇ ਕਨੋਲਾ ਉਦਯੋਗ ਨੂੰ ਇੱਕ ਝਟਕਾ ਲੱਗਾ ਹੈ। ਉਹਨਾਂ ਨੇ ਕਿਹਾ ਕਿ ਕਨੋਲਾ ਬਾਜ਼ਾਰ ਬੁਨਿਆਦੀ ਤੌਰ ਤੇ ਹੇਠਾਂ ਵੱਲ ਜਾ ਰਿਹਾ ਹੈ। ਕਨੋਲਾ ਕੌਂਸਲ ਆਫ ਕੈਨੇਡਾ ਅਨੁਸਾਰ ਦੇਸ਼ ਭਰ 'ਚ ਲਗਭਗ ਚਾਲੀ ਹਜ਼ਾਰ ਕਨੋਲਾ ਫਾਰਮਾਂ ਦੇ ਨਾਲ ਕਨੋਲਾ ਕੈਨੇਡੀਅਨ ਅਰਥ ਵਿਵਸਥਾ ਦਾ ਇੱਕ ਮੁੱਖ ਹਿੱਸਾ ਹੈ।
ਉਦਯੋਗ ਰਾਸ਼ਟਰੀ ਅਰਥ ਵਿਵਸਥਾ 'ਚ ਸਾਲਾਨਾ ਔਸਤ ਤਰਤਾਲੀ ਦਸ਼ਮਲਵ ਸੱਤ ਬਿਲੀਅਨ ਦਾ ਯੋਗਦਾਨ ਪਾਉਂਦਾ ਹੈ ਅਤੇ ਦੇਸ਼ ਭਰ 'ਚ ਦੋ ਲੱਖ ਤੋਂ ਵੱਧ ਨੌਕਰੀਆਂ ਦਾ ਸਮਰਥਨ ਕਰਦਾ ਹੈ। ਆਰਥਿਕ ਵਿਕਾਸ ਲੈਥਬ੍ਰਿਜ ਦੇ ਸੀਈਓ ਟ੍ਰੈਵਰ ਲੈਵਿੰਗਟਨ ਨੇ ਕਿਹਾ ਕਿ ਚੀਨ ਯਕੀਨੀ ਤੌਰ ਤੇ ਇੱਕ ਵੱਡਾ ਬਾਜ਼ਾਰ ਹੈ, ਪਰ ਇਹ ਇਕਲੌਤਾ ਬਾਜ਼ਾਰ ਨਹੀਂ ਹੈ। ਅਸੀਂ ਪੂਰੀ ਤਰ੍ਹਾਂ ਉਸ ਤੇ ਨਿਰਭਰ ਨਹੀਂ ਹਾਂ। ਇਸ ਲਈ ਮੇਰਾ ਖਿਆਲ ਹੈ ਕਿ ਕਨੋਲਾ ਕਮਿਸ਼ਨਾਂ ਲਈ ਹੋਰ ਮਾਰਕੀਟਿੰਗ ਕਰਨ, ਹੋਰ ਬਾਜ਼ਾਰਾਂ ਤੱਕ ਪਹੁੰਚ ਵਧਾਉਣ ਜਾਂ ਸਾਡੇ ਕੋਲ ਮੌਜੂਦ ਬਾਜ਼ਾਰਾਂ 'ਚ ਹਿੱਸਾ ਵਧਾਉਣ ਦਾ ਇੱਕ ਮੌਕਾ ਹੈ। ਦੋ ਹਜ਼ਾਰ ਚੌਵੀ 'ਚ ਕੈਨੇਡਾ ਦੇ ਕੁੱਲ ਕਨੋਲਾ ਨਿਰਯਾਤ ਦਾ ਮੁੱਲ ਚੌਦਾਂ ਦਸ਼ਮਲਵ ਪੰਜ ਬਿਲੀਅਨ ਡਾਲਰ ਸੀ। ਸੰਯੁਕਤ ਰਾਜ ਅਮਰੀਕਾ ਸਮੁੱਚੇ ਤੌਰ ਤੇ ਕਨੋਲਾ ਦਾ ਸਭ ਤੋਂ ਵੱਡਾ ਗਾਹਕ ਹੈ, ਜਿਸ ਦਾ ਨਿਰਯਾਤ ਮੁੱਲ ਸੱਤ ਦਸ਼ਮਲਵ ਸੱਤ ਬਿਲੀਅਨ ਡਾਲਰ ਹੈ। ਉਸ ਤੋਂ ਬਾਅਦ ਚੀਨ, ਜੋ ਕੱਚੇ ਕਨੋਲਾ ਬੀਜ ਦਾ ਸਭ ਤੋਂ ਵੱਡਾ ਖਰੀਦਦਾਰ ਹੈ। Canola council of Canada, Japan ਅਤੇ ਮੈਕਸੀਕੋ ਨੂੰ ਕ੍ਰਮਵਾਰ ਸੱਤ ਸੌ ਵੀਹ ਮਿਲੀਅਨ ਡਾਲਰ ਅਤੇ ਪੰਜ ਸੌ ਉਣਾਹਠ ਮਿਲੀਅਨ ਡਾਲਰ ਦੇ ਨਿਰਯਾਤ ਮੁੱਲ ਦੇ ਨਾਲ ਹੋਰ ਪ੍ਰਮੁੱਖ ਕਨੋਲਾ ਬਾਜ਼ਾਰਾਂ ਵਜੋਂ ਸੂਚੀਬੱਧ ਕਰਦਾ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਨਾਟੋ ਦੇਸ਼ਾਂ, ਜਿਸ ਵਿੱਚ ਕੈਨੇਡਾ ਵੀ ਸ਼ਾਮਲ ਹੈ, ਨੂੰ ਰੂਸ ਦੀ ਯੂਕਰੇਨ 'ਚ ਜੰਗ ਖਤਮ ਕਰਨ ਲਈ ਦਬਾਅ ਦੀ ਚਾਲ ਵਜੋਂ ਚੀਨ ਉੱਤੇ ਸਖਤ ਟੈਰਿਫ ਲਗਾਉਣ ਲਈ ਕਿਹਾ ਹੈ। ਰਾਸ਼ਟਰਪਤੀ ਟਰੰਪ ਨੇ ਟਰੁੱਥ ਸੋਸ਼ਲ ਦੇ ਉੱਤੇ ਸਾਰੇ ਨਾਟੋ ਦੇਸ਼ਾਂ ਅਤੇ ਦੁਨੀਆ ਨੂੰ ਸੰਬੋਧਿਤ ਇੱਕ ਪੱਤਰ ਪੋਸਟ ਕੀਤਾ। ਉਹਨਾਂ ਕਿਹਾ ਕਿ ਉਹ ਰੂਸ ਤੇ ਵੱਡੀਆਂ ਪਾਬੰਦੀਆਂ ਲਗਾਉਣ ਲਈ ਤਿਆਰ ਹਨ ਅਤੇ ਚੀਨ ਤੇ ਨਾਟੋ ਵੱਲੋਂ ਪੰਜਾਹ ਤੋਂ ਸੌ ਫੀਸਦ ਤੱਕ ਟੈਕਸ ਲਗਾਏ ਜਾਣੇ ਚਾਹੀਦੇ ਨੇ। ਟਰੰਪ ਨੇ ਕਿਹਾ ਕਿ ਜੰਗ ਖਤਮ ਹੋਣ ਤੋਂ ਬਾਅਦ ਟੈਰਿਫ ਹਟਾ ਦਿੱਤੇ ਜਾਣਗੇ। ਉਹਨਾਂ ਨੇ ਲਿਖਿਆ ਕਿ ਚੀਨ ਦਾ ਰੂਸ ਤੇ ਮਜ਼ਬੂਤ ਕੰਟਰੋਲ ਹੈ ਤੇ ਇਹ ਸ਼ਕਤੀਸ਼ਾਲੀ ਟੈਰਿਫ ਜੰਗ ਖਤਮ ਕਰਨ 'ਚ ਮਦਦਗਾਰ ਹੋਣਗੇ। ਕੈਨੇਡੀਅਨ ਮੀਡੀਆ ਨੂੰ ਦਿੱਤੇ ਇੱਕ ਬਿਆਨ 'ਚ ਵਿੱਤ ਮੰਤਰੀ ਦੇ ਬੁਲਾਰੇ ਨੇ ਕਿਹਾ ਕਿ ਜੀ ਸੱਤ ਯੂਕਰੇਨ 'ਚ ਰੂਸ ਦੀ ਜੰਗ ਨੂੰ ਲੈ ਕੇ ਦਬਾਅ ਬਣਾਉਣ ਲਈ ਇਕਜੁੱਟ ਹੈ। ਬੁਲਾਰੇ ਨੇ ਕਿਹਾ, ਜੀ ਸੱਤ ਵਿੱਤ ਮੰਤਰੀਆਂ ਦੀ ਹਾਲੀਆ ਬੈਠਕ ਲਾਭਕਾਰੀ ਰਹੀ ਅਤੇ ਕਈ ਮੋਰਚਿਆਂ ਤੇ ਤਰੱਕੀ ਹੋਈ, ਜਿਸ ਵਿੱਚ ਯੂਕਰੇਨ ਦੀ ਰੱਖਿਆ ਲਈ ਰੂਸੀ ਸੰਪਤੀਆਂ ਦੀ ਵਧੇਰੇ ਰਣਨੀਤਿਕ ਵਰਤੋਂ ਅਤੇ ਰੂਸ ਤੇ ਪਾਬੰਦੀਆਂ ਨੂੰ ਮਜ਼ਬੂਤ ਕਰਨ ਦੀ ਲੋੜ ਸ਼ਾਮਲ ਹੈ। ਅਜੇ ਵੀ ਕੰਮ ਬਾਕੀ ਹੈ। ਸਾਡੇ ਸਾਰੇ ਜੀ ਸੱਤ ਭਾਈਵਾਲ ਇਸ ਗੱਲ ਤੇ ਸਹਿਮਤ ਨੇ ਕਿ ਅਸੀਂ ਰੂਸ ਦੀ ਜੰਗ ਮਸ਼ੀਨਰੀ ਨੂੰ ਰੋਕਣ ਲਈ ਹੋਰ ਵੀ ਕੁਝ ਕਰ ਸਕਦੇ ਹਾਂ ਤੇ ਕਰਨਾ ਚਾਹੀਦਾ ਹੈ। ਕੈਨੇਡਾ ਪਹਿਲਾਂ ਹੀ ਚੀਨ ਨਾਲ ਵਪਾਰਕ ਜੰਗ ਦੇ ਵਿਚਕਾਰ ਹੈ। ਔਟਵਾ ਨੇ ਪਿਛਲੇ ਸਾਲ ਚੀਨੀ ਇਲੈਕਟ੍ਰਿਕ ਵਾਹਨਾਂ ਤੇ ਸੌ ਫੀਸਦ ਟੈਰਿਫ ਲਗਾਇਆ ਸੀ, ਜਿਸ ਦੀ ਬਾਰਾਂ ਮਹੀਨਿਆਂ 'ਚ ਸਮੀਖਿਆ ਕਰਨ ਦੀ ਵਚਨਬੱਧਤਾ ਹੈ। ਕੈਨੇਡਾ ਨੇ ਕੁਝ ਸਟੀਲ ਅਤੇ ਐਲੂਮੀਨੀਅਮ ਆਯਾਤ ਤੇ ਪੱਚੀ ਫੀਸਦ ਟੈਕਸ ਅਤੇ ਸਾਰੇ ਗੈਰ ਅਮਰੀਕੀ ਦੇਸ਼ਾਂ ਤੋਂ ਸਟੀਲ ਆਯਾਤ ਤੇ ਹੋਰ ਪੱਚੀ ਫੀਸਦ ਡਿਊਟੀ ਵੀ ਲਗਾਈ ਹੈ, ਜਿਸ ਵਿੱਚ ਚੀਨ 'ਚ ਪਿਘਲਿਆ ਤੇ ਢਾਲਿਆ ਗਿਆ ਸਟੀਲ ਸ਼ਾਮਲ ਹੈ। ਚੀਨ ਨੇ ਕੈਨੇਡੀਅਨ ਕਨੋਲਾ ਤੇ ਟੈਰਿਫ ਲਗਾਏ ਨੇ। ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਉਹਨਾਂ ਦੇ ਅਧਿਕਾਰੀਆਂ ਦੀ ਚੀਨੀ ਹਮਰੁਤਬਾ ਨਾਲ ਕਨੋਲਾ ਆਯਾਤ ਤੇ ਇੱਕ ਉਸਾਰੂ ਮੀਟਿੰਗ ਹੋਈ, ਜਿਸ ਤੇ ਪਚੱਤਰ ਦਸ਼ਮਲਵ ਅੱਠ ਫੀਸਦ ਦਾ ਸ਼ੁਰੂਆਤੀ ਆਯਾਤ ਟੈਰਿਫ ਲੱਗਿਆ ਹੋਇਆ ਹੈ। ਚੀਨ ਕਨੋਲਾ ਦਾ ਦੁਨੀਆ ਦਾ ਸਭ ਤੋਂ ਵੱਡਾ ਆਯਾਤਕ ਹੈ। ਇਸ ਹਫ਼ਤੇ ਦੇ ਸ਼ੁਰੂ 'ਚ ਜਾਰੀ ਕੀਤੇ ਗਏ ਨੈਨੋਜ਼ ਰਿਸਰਚ ਦੁਆਰਾ ਇੱਕ ਸਰਵੇਖਣ 'ਚ ਪਾਇਆ ਗਿਆ ਕਿ ਦਸ ਵਿੱਚੋਂ ਛੇ ਤੋਂ ਵੱਧ ਕੈਨੇਡੀਅਨ ਚੀਨ ਨਿਰਮਿਤ ਈਵੀਜ਼ ਤੇ ਟੈਕਸ ਹਟਾਉਣ ਦੇ ਹੱਕ ਵਿੱਚ ਹਨ ਤਾਂ ਜੋ ਚੀਨ ਆਪਣਾ ਕਨੋਲਾ ਟੈਰਿਫ ਹਟਾ ਦੇਵੇ। ਸਭ ਤੋਂ ਵੱਧ ਸਮਰਥਨ ਪ੍ਰੇਰੀਜ਼ ਦੇ ਉੱਤਰਦਾਤਾਵਾਂ 'ਚ ਸੀ, ਜਿੱਥੇ ਕਨੋਲਾ ਦਾ ਵੱਡਾ ਹਿੱਸਾ ਉਗਾਇਆ ਜਾਂਦਾ ਹੈ। ਰਾਇਲ ਮਿਲਟਰੀ ਕਾਲਜ ਅਤੇ ਕੁਈਨਜ਼ ਯੂਨੀਵਰਸਿਟੀ ਦੇ ਪ੍ਰੋਫੈਸਰ ਕ੍ਰਿਸਚੀਅਨ ਲਿਊਪੈਕਟ ਅਨੁਸਾਰ ਟਰੰਪ ਦਾ ਪੱਤਰ ਕੈਨੇਡਾ ਨੂੰ ਇੱਕ ਮੁਸ਼ਕਲ ਸਥਿਤੀ 'ਚ ਪਾਉਂਦਾ ਹੈ। ਉਹਨਾਂ ਦੇ ਅਨੁਸਾਰ ਟਰੰਪ ਚਾਹੁੰਦੇ ਨੇ ਕਿ ਯੂਰਪੀਅਨ ਯੂਨੀਅਨ 'ਚ ਨਾਟੋ ਸਹਿਯੋਗੀ ਰੂਸੀ ਤੇਲ ਦੇ ਵਿਰੁੱਧ ਇੱਕ ਸਖਤ ਰੁਖ ਅਪਣਾਉਣ ਤੇ ਇੱਕ ਗੈਰ ਈਯੂ ਮੈਂਬਰ ਵਜੋਂ ਕੈਨੇਡਾ ਦੀ ਸਥਿਤੀ ਇਸ ਨੂੰ ਚੀਨ 'ਚ ਆਪਣੇ ਹਿੱਤਾਂ ਦੀ ਪੈਰਵੀ ਕਰਦੇ ਸਮੇਂ ਇੱਕ ਅਜੀਬ ਸਥਿਤੀ 'ਚ ਪਾ ਸਕਦੀ ਹੈ। ਲਿਊਪ੍ਰੈਕਟ ਨੇ ਦੱਸਿਆ ਕਿ ਯੂਕਰੇਨ ਸੰਘਰਸ਼ ਯੂਰਪੀਅਨ ਨਾਟੋ ਭਾਈਵਾਲਾਂ ਲਈ ਸੰਯੁਕਤ ਰਾਜ ਨਾਲੋਂ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਈਯੂ ਜਨਵਰੀ ਦੋ ਹਜ਼ਾਰ ਅਠਾਈ ਤੱਕ ਰੂਸੀ ਤੇਲ ਅਤੇ ਗੈਸ ਦੇ ਆਯਾਤ ਨੂੰ ਖਤਮ ਕਰਨ ਦੀ ਯੋਜਨਾ ਤੇ ਗੱਲਬਾਤ ਕਰ ਰਿਹਾ ਹੈ, ਜਿਸ ਵਿੱਚ ਅਗਲੇ ਸਾਲ ਤੋਂ ਛੋਟੇ ਸਮੇਂ ਦੇ ਠੇਕਿਆਂ ਤੇ ਪਾਬੰਦੀ ਲਗਾਈ ਜਾਵੇਗੀ। ਨਵੀਂ ਬਣੀ ਬਿਲਡ ਕੈਨੇਡਾ ਹੋਮਜ਼ ਏਜੰਸੀ ਛੇ ਸੰਘੀ ਮਲਕੀਅਤ ਵਾਲੀਆਂ ਥਾਵਾਂ ਤੇ ਚਾਰ ਹਜ਼ਾਰ ਘਰ ਬਣਾਉਣ ਦੀਆਂ ਯੋਜਨਾਵਾਂ ਦੀ ਨਿਗਰਾਨੀ ਕਰੇਗੀ, ਜੋ ਕਿ ਕਿਫਾਇਤੀ ਘਰਾਂ ਦੀ ਉਸਾਰੀ ਨੂੰ ਤੇਜ਼ ਕਰਨ ਲਈ ਤੇਰਾਂ ਬਿਲੀਅਨ ਡਾਲਰ ਦੇ ਏਜੰਸੀ ਬਜਟ ਦਾ ਹਿੱਸਾ ਹੈ। ਇਹ ਐਲਾਨ ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਨੇ ਕੀਤਾ ਹੈ। ਉਹਨਾਂ ਕਿਹਾ ਕਿ ਤੇਰਾਂ ਬਿਲੀਅਨ ਡਾਲਰ ਦੀ ਰਾਸ਼ੀ ਬਿਲਡਰਾਂ ਨੂੰ ਕਿਫਾਇਤੀ ਘਰ ਬਣਾਉਣ ਅਤੇ ਇਸ ਦੇ ਸ਼ੁਰੂਆਤੀ ਖਰਚਿਆਂ ਨੂੰ ਘਟਾਉਣ ਲਈ ਵਿੱਤੀ ਪ੍ਰੋਤਸਾਹਨ ਦੇਵੇਗੀ। ਇਹਨਾਂ ਘਰਾਂ ਲਈ ਖਾਸ ਥਾਵਾਂ ਦਾ ਅਜੇ ਐਲਾਨ ਨਹੀਂ ਕੀਤਾ ਗਿਆ, ਪਰ ਕਾਰਨੀ ਨੇ ਕਿਹਾ ਕਿ ਇਹ Dartmouth, N S Longueuil, Quebec, Ottawa, Toronto, Winnipeg ਅਤੇ ਐਡਮਿੰਟਨ 'ਚ ਹੋਣਗੇ। ਇੱਕ ਸੀਨੀਅਰ ਸਰਕਾਰੀ ਅਧਿਕਾਰੀ ਅਨੁਸਾਰ ਇਹਨਾਂ ਵਿੱਚੋਂ ਪਹਿਲੇ ਘਰਾਂ ਦਾ ਨਿਰਮਾਣ ਅਗਲੇ ਸਾਲ ਸ਼ੁਰੂ ਹੋਣ ਦੀ ਉਮੀਦ ਹੈ। ਨੇਪੀਅਨ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਾਰਨੀ ਨੇ ਕਿਹਾ ਕਿ ਰਿਹਾਇਸ਼ ਬਾਜ਼ਾਰ 'ਚ ਮੌਜੂਦ ਮੁੱਖ ਚੁਣੌਤੀ ਇਹ ਹੈ ਕਿ ਘਰ ਬਣਾਉਣਾ ਬਹੁਤ ਮੁਸ਼ਕਲ ਹੈ। ਉਹਨਾਂ ਨੇ ਆਪਣੇ ਸਾਥੀਆਂ ਨੂੰ ਸਰਕਾਰੀ ਵਿਭਾਗਾਂ ਦੀ ਮਲਕੀਅਤ ਵਾਲੀ ਜ਼ਮੀਨ ਦੀ ਪਛਾਣ ਕਰਨ ਲਈ ਕਿਹਾ ਹੈ, ਜਿਸ ਦੀ ਵਰਤੋਂ ਰਿਹਾਇਸ਼ ਲਈ ਕੀਤੀ ਜਾ ਸਕਦੀ ਹੈ, ਜਿਸ ਨੂੰ ਕੈਨੇਡਾ ਲੈਂਡ ਬੈਂਕ ਦੇ ਉੱਤੇ ਉਪਲਬਧ ਅਠਾਸੀ ਜਾਇਦਾਦਾਂ ਦੀ ਸੂਚੀ 'ਚ ਸ਼ਾਮਲ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਸ ਨਾਲ ਬਿਲਡਰਾਂ ਲਈ ਖਰਚੇ ਘਟਾਉਣ 'ਚ ਮਦਦ ਮਿਲੇਗੀ ਅਤੇ ਸਭ ਤੋਂ ਮਹੱਤਵਪੂਰਨ, ਕੈਨੇਡੀਅਨ ਪਰਿਵਾਰਾਂ ਲਈ ਕਿਰਾਏ ਅਤੇ ਨਵੇਂ ਘਰਾਂ ਦੀਆਂ ਕੀਮਤਾਂ ਘਟਾਈਆਂ ਜਾਣਗੀਆਂ। ਕਾਰਨੀ ਨੇ ਕਿਹਾ ਕਿ ਨਵੀਂ ਏਜੰਸੀ ਬਲਕ ਪ੍ਰੋਜੈਕਟਾਂ ਨੂੰ ਹਰੀ ਝੰਡੀ ਦੇ ਕੇ ਪਰਮਿਟ ਪ੍ਰਕਿਰਿਆ ਨੂੰ ਤੇਜ਼ ਕਰਨ ਤੇ ਵਿਚਾਰ ਕਰੇਗੀ। ਸਰਕਾਰ ਦਾ ਕਿਰਾਇਆ ਸੁਰੱਖਿਆ ਫੰਡ, ਜੋ ਕਮਿਊਨਿਟੀ ਹਾਊਸਿੰਗ ਸਮੂਹਾਂ ਨੂੰ ਕਿਫਾਇਤੀ ਰੱਖਣ ਲਈ ਨਿੱਜੀ ਕਿਰਾਏ ਦੀਆਂ ਇਕਾਈਆਂ ਖਰੀਦਣ 'ਚ ਮਦਦ ਕਰਦਾ ਏ, ਬਿਲਡ ਕੈਨੇਡਾ ਹੋਮਜ਼ ਦੇ ਅਧੀਨ ਜਾਰੀ ਰਹੇਗਾ। ਇਹ agency Canada Mortgage and Housing Corporation ਦੀ ਕਿਫਾਇਤੀ ਰਿਹਾਇਸ਼ ਦੀ ਪਰਿਭਾਸ਼ਾ ਦੀ ਵਰਤੋਂ ਕਰਦੀ ਹੈ, ਜਿਸ ਦੀ ਲਾਗਤ ਪ੍ਰੀ ਟੈਕਸ ਘਰੇਲੂ ਆਮਦਨ ਤੇ ਤੀਹ ਫੀਸਦ ਤੋਂ ਘੱਟ ਹੈ। ਨਵੀਂ ਏਜੰਸੀ 'ਚ ਬੇਘਰ ਹੋਣ ਦੇ ਖਤਰੇ ਵਾਲੇ ਲੋਕਾਂ ਦੀ ਮਦਦ ਕਰਨ ਦੇ ਉਦੇਸ਼ ਨਾਲ ਪਰਿਵਰਤਨਸ਼ੀਲ ਰਿਹਾਇਸ਼ੀ ਪ੍ਰੋਜੈਕਟਾਂ ਲਈ ਇੱਕ ਬਿਲੀਅਨ ਡਾਲਰ ਦਾ ਫੰਡ ਵੀ ਸ਼ਾਮਲ ਹੋਵੇਗਾ।
ਬਿਲਡ ਕੈਨੇਡਾ ਹੋਮਜ਼ ਦਾ ਮਤਲਬ ਕਿਫਾਇਤੀ ਰਿਹਾਇਸ਼ੀ ਪ੍ਰੋਜੈਕਟਾਂ ਦੀ ਨਿਗਰਾਨੀ ਕਰਨ ਵਾਲੀ ਮੁੱਖ ਏਜੰਸੀ ਹੈ, ਜਿਸ ਵਿੱਚ ਸੰਘੀ ਸਰਕਾਰ ਸ਼ਾਮਲ ਹੈ। ਕਾਰਨੀ ਨੇ ਕਿਹਾ ਕਿ ਬਿਲਡ ਕੈਨੇਡਾ ਹੋਮਜ਼ ਉਸਾਰੀ ਦੇ ਲਾਗਤ ਕੁਸ਼ਲ ਅਤੇ ਆਧੁਨਿਕ ਤਰੀਕਿਆਂ ਦੀ ਵਰਤੋਂ ਨੂੰ ਤਰਜੀਹ ਦੇਵੇਗਾ, ਜਿਸ ਵਿੱਚ ਫੈਕਟਰੀ ਨਿਰਮਿਤ, ਮੋਡਿਊਲਰ ਅਤੇ ਮਾਸ ਟਿੰਬਰ ਸ਼ਾਮਲ ਨੇ। ਉਹਨਾਂ ਨੇ ਕਿਹਾ ਕਿ ਫੈਕਟਰੀ ਨਿਰਮਿਤ ਘਰਾਂ ਨੂੰ ਨਿਯੰਤਰਿਤ ਸੈਟਿੰਗ 'ਚ ਵੱਡੇ ਪੱਧਰ ਤੇ ਤਿਆਰ ਕੀਤਾ ਜਾ ਸਕਦਾ ਹੈ ਤੇ ਕੁਝ ਦਿਨਾਂ 'ਚ ਇਕੱਠਾ ਕੀਤਾ ਜਾ ਸਕਦਾ ਹੈ, ਜਿਸ ਨਾਲ ਸਰਦੀਆਂ 'ਚ ਵੀ ਉਸਾਰੀ ਸੰਭਵ ਹੋ ਸਕੇਗੀ। ਇਸ ਵਿੱਚ ਨੂਨਾਵੁਤ ਹਾਊਸਿੰਗ ਕਾਰਪੋਰੇਸ਼ਨ ਨਾਲ ਕੁਝ ਘਰ ਆਫ ਸਾਈਟ ਬਣਾਉਣ ਲਈ ਇੱਕ ਸਾਂਝੇਦਾਰੀ ਸ਼ਾਮਲ ਹੋਵੇਗੀ। ਕਾਰਨੀ ਨੇ ਕਿਹਾ ਕਿ ਬਿਲਡ ਕੈਨੇਡਾ ਹੋਮਜ਼ ਨਾਲ ਇਸ ਸਾਂਝੇਦਾਰੀ ਨਾਲ ਸੱਤ ਸੌ ਘਰ ਬਣਾਉਣ ਦੀ ਉਮੀਦ ਹੈ, ਜਿਨ੍ਹਾਂ ਵਿੱਚੋਂ ਲਗਭਗ ਤੀਹ ਫੀਸਦ ਆਫ ਸਾਈਟ ਬਣਾਏ ਜਾਣਗੇ ਅਤੇ ਨੂਨਾਵੁਤ ਭੇਜੇ ਜਾਣਗੇ। ਉਹਨਾਂ ਨੇ ਕਿਹਾ ਕਿ ਏਜੰਸੀ ਸੰਘੀ ਸਰਕਾਰ ਦੀ ਹਾਲ ਹੀ 'ਚ ਐਲਾਨੀ ਗਈ ਬਾਏ ਕੈਨੇਡੀਅਨ ਨੀਤੀ ਨੂੰ ਵੀ ਅਪਣਾਏਗੀ, ਜਿਸ ਦਾ ਉਦੇਸ਼ ਅਮਰੀਕੀ ਟੈਰਿਫਸ ਦੇ ਸਾਹਮਣੇ ਆਰਥਿਕਤਾ ਨੂੰ ਮਜ਼ਬੂਤ ਕਰਨ ਦੇ ਇੱਕ ਤਰੀਕੇ ਵਜੋਂ ਕੈਨੇਡੀਅਨ ਸਮੱਗਰੀ ਅਤੇ ਇਨਪੁਟਸ ਦੀ ਵਰਤੋਂ ਨੂੰ ਤਰਜੀਹ ਦੇਣਾ ਹੈ। ਕੈਨੇਡਾ 'ਚ ਜ਼ਬਰੀ ਵਸੂਲੀ ਦੇ ਮਾਮਲੇ ਦੀ ਪੜਤਾਲ ਕਰ ਰਹੀ ਪੁਲਿਸ ਵੱਲੋਂ ਬਤਾਲੀ ਸਾਲ ਦੇ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਐਡਮਿੰਟਨ ਪੁਲਿਸ ਨੇ ਦੱਸਿਆ ਕਿ ਸਤਾਈ ਅਗਸਤ ਨੂੰ ਇੱਕ ਕਾਰੋਬਾਰੀ ਨੇ ਧਮਕੀਆਂ ਆਉਣ ਦੀ ਸ਼ਿਕਾਇਤ ਦਰਜ ਕਰਵਾਈ ਤੇ ਧਮਕੀਆਂ ਦੇਣ ਵਾਲਾ ਇੱਕ ਲੱਖ ਡਾਲਰ ਤੋਂ ਵੱਧ ਰਕਮ ਦੀ ਮੰਗ ਕਰ ਰਿਹਾ ਸੀ। ਫੋਨ ਕਰਨ ਵਾਲੇ ਨੇ ਕਾਰੋਬਾਰੀ ਨੂੰ ਡਰਾਇਆ ਕਿ ਉਸ ਉੱਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਤੇ ਮੰਗ ਪੂਰੀ ਨਾ ਕੀਤੀ ਗਈ ਤਾਂ ਉਸ ਦੇ ਪਰਿਵਾਰ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਐਡਮਿੰਟਨ ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਿਸ ਕੋਲੋਂ ਦੋ ਮੋਬਾਈਲ ਫੋਨ ਵੀ ਜ਼ਬਤ ਕੀਤੇ ਗਏ, ਜਿਨ੍ਹਾਂ ਰਾਹੀਂ ਧਮਕੀ ਭਰੀਆਂ ਕਾਲਸ ਕੀਤੀਆਂ ਗਈਆਂ। ਸਟਾਫ ਸਾਰਜੈਂਟ ਐਰਿਕ ਸਟੀਵਰਟ ਨੇ ਕਿਹਾ ਕਿ ਜਦੋਂ ਕੋਈ ਤੁਹਾਡੇ ਨਿੱਜੀ ਵੇਰਵੇ ਪੇਸ਼ ਕਰਦਿਆਂ ਰਕਮ ਦੀ ਮੰਗ ਕਰੇ ਤਾਂ ਮਨ ਅੰਦਰ ਡਰ ਪੈਦਾ ਹੋ ਜਾਂਦਾ ਹੈ ਤੇ ਇਹੀ ਰਣਨੀਤੀ ਐਕਸਟੋਰਸ਼ਨ ਕਾਲ ਕਰਨ ਵਾਲਿਆਂ ਵੱਲੋਂ ਅਪਣਾਈ ਜਾਂਦੀ ਹੈ। ਉਹਨਾਂ ਕਿਹਾ ਕਿ ਅਜਿਹੇ ਹਾਲਾਤ 'ਚ ਲੋਕ ਇਕੱਲੇ ਨਹੀਂ ਅਤੇ ਅਜਿਹੀ ਕੋਈ ਵੀ ਕਾਲ ਆਉਣ ਤੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਐਡਮਿੰਟਨ ਪੁਲਿਸ ਨੇ ਲੋਕਾਂ ਨੂੰ ਸੁਚੇਤ ਰਹਿਣ ਵਾਸਤੇ ਵੀ ਆਖਿਆ ਹੈ, ਖਾਸ ਤੌਰ ਤੇ ਜਦੋਂ ਅਣਪਛਾਤੇ ਨੰਬਰਾਂ ਨੂੰ ਮੈਸੇਜ ਆਉਣ ਲੱਗ ਪੈਣ। ਪੁਲਿਸ ਨੇ ਕਿਹਾ ਕਿ ਕਿਸੇ ਮੈਸੇਜ ਦਾ ਜਵਾਬ ਨਾ ਦਿੱਤਾ ਜਾਵੇ ਤੇ ਮਨ ਵਿੱਚ ਕਿਸੇ ਵੀ ਕਿਸਮ ਦਾ ਸ਼ੱਕ ਹੋਣ ਦੀ ਸੂਰਤ 'ਚ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੱਕਾ ਹੋਣ ਦਾ ਸੁਪਨਾ ਦੇਖ ਰਹੇ ਸੈਂਕੜੇ ਪੰਜਾਬੀਆਂ ਨੂੰ ਵੱਡਾ ਝਟਕਾ, ਕੈਨੇਡਾ 'ਚ ਦੋ ਹਜ਼ਾਰ ਅੱਠ ਸੌ ਸਤਵੰਜਾ ਭਾਰਤੀਆਂ ਨੂੰ ਡਿਪੋਰਟ ਕਰਨ ਦੇ ਦਿੱਤੇ ਹੁਕਮ। ਲਿਬਰਲ ਪਾਰਟੀ ਦੀ ਆਗੂ ਬੌਨੀ ਕਰੌਂਬੀ ਵੱਲੋਂ ਅਸਤੀਫਾ ਦੇਣ ਦਾ ਐਲਾਨ, ਉਨਟਾਰੀਓ 'ਚ ਦੋ ਹਜ਼ਾਰ ਵੀਹ ਮਗਰੋਂ ਤੀਜੀ ਵਾਰ ਚੁਣਿਆ ਜਾਵੇਗਾ ਲਿਬਰਲ ਆਗੂ। ਲੰਡਨ ਮਗਰੋਂ ਕੈਨੇਡਾ 'ਚ ਵੀ ਇਮੀਗ੍ਰੇਸ਼ਨ ਵਿਰੁੱਧ ਰੋਸ ਵਿਖਾਵੇ, ਟੋਰਾਂਟੋ 'ਚ ਇਮੀਗ੍ਰੇਸ਼ਨ ਵਿਰੋਧੀ ਅਤੇ ਪੱਖੀ ਰੈਲੀਆਂ ਦੌਰਾਨ ਹਿੰਸਾ। ਪਰੀ ਕਹਾਣੀਆਂ ਤੋਂ ਦੂਰ ਕੈਨੇਡਾ ਦੀ ਹਕੀਕਤ, ਭਾਰਤੀ ਜੋੜੇ ਨੇ ਦੋ ਸਾਲ ਬਾਅਦ ਕੀਤੀ ਵਾਪਸੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.